ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਆ ਜੀ? ਠੀਕ ਠਾਕ ਹੋ? ਪਹਿਲਾਂ ਤਾਂ ਜੀ ਸਾਰੀਆਂ ਮੇਰੀਆਂ ਭੈਣਾਂ ਨੂੰ, ਭਰਾਵਾਂ ਨੂੰ, ਵੱਡਿਆਂ ਨੂੰ, ਛੋਟਿਆਂ ਨੂੰ, ਸੋ ਜਿੰਨੇ ਵੀ ਮੈਨੂੰ ਦੇਸਾਂ ਵਿਦੇਸਾਂ ਦੇ ਵਿੱਚ ਚਾਹਣ ਵਾਲੇ, ਪਿਆਰ ਕਰਨ ਵਾਲੇ, ਸੋ ਸਾਰਿਆਂ ਨੂੰ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਕੀ ਹਾਲ ਆ ਦੋਸਤੋ, ਠੀਕ ਠਾਕ ਹੋ? ਤੇ ਅੱਜ ਕਾਫੀ ਦਿਨਾਂ ਤੋਂ ਮੈਂ ਵੀਡੀਓ ਬਣਾ ਰਿਹਾ ਤੇ ਕਿਉਂਕਿ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ ਬਾਈ ਛੋਟੇ ਭਰਾ ਨੂੰ ਆਪਦੇ ਨੂੰ, ਹਨਾ। ਤੇ ਮੈਂ ਕਹਿਣਾ ਹੁੰਦਾ, ਕਈਆਂ ਦੇ ਮੈਂ ਜਵਾਕਾਂ ਵਰਗਾ, ਕਈਆਂ ਦੇ ਮੈਂ ਭਰਾਵਾਂ ਵਰਗਾ, ਹਨਾ। ਸੋ ਤੁਸੀਂ ਮੈਨੂੰ ਬਹੁਤ ਪਸੰਦ ਕਰਦੇ ਹੋ, ਹਨਾ, ਕਿਉਂਕਿ ਕਮੈਂਟ ਆਉਂਦੇ ਆ, ਹਨਾ, ਤੇ ਬਹੁਤ ਜ਼ਿਆਦਾ ਪਿਆਰ ਬਖਸ਼ਦੇ ਹੋ। ਬਾਕੀ ਕਈ ਵਾਰ ਕਿਤੇ ਬਾਹਰ ਅੰਦਰ ਜਾਂਦੇ ਆ, ਠੀਕ ਹੈ ਜੀ, ਤੇ ਮੈਂ ਆ ਹੁਣ ਜਲੰਧਰ ਵਾਲੀ ਸਾਈਡ ਗਿਆ ਸੀਗਾ ਤੇ ਕਈ ਦਿਨਾਂ ਤੋਂ, ਤੇ ਉਧਰ ਵੀਰੇ ਮੈਨੂੰ ਕਦੇ ਢਾਬੇ ਤੇ ਰੁਕਣ ਦੀ ਲੋੜ ਨਹੀਂ ਪਈ, ਕਿਉਂਕਿ ਚਲੋ ਐਡਾ ਮਤਲਬ ਹਨਾ ਕੋਈ ਬੰਦਾ ਇਦਾਂ ਦਾ ਨਹੀਂ ਹੁੰਦਾ ਨਾ, ਮਤਲਬ ਕਿਉਂਕਿ ਯਾਰ ਪੈਸੇ ਆਪਾਂ ਸਾਰੇ ਲੈ ਕੇ ਚੱਲਦੇ ਹਾਂ ਹਨਾ, ਮਤਲਬ ਜਿੰਨਾ ਕੁ ਆਪਣਾ ਹਨਾ ਹੁੰਦਾ ਵੀ ਯਾਰ ਕਈ ਵਾਰ ਰਾਹ 'ਚ ਕੁਛ ਖਾਣਾ ਪੀਣਾ ਪੈ ਜਾਂਦਾ। ਪਰ ਜਲੰਧਰ ਵਾਲੇ ਭਰਾਵਾਂ ਦਾ ਬਾਈ ਬਹੁਤ ਬਹੁਤ ਧੰਨਵਾਦ ਆ ਹਨਾ, ਤੇ ਉਹਨਾਂ ਨੇ ਵਿਚਾਰਿਆਂ ਨੇ ਮੈਨੂੰ ਹੱਥਾਂ ਨੇ ਚੱਕ ਲਿਆ ਜਲੰਧਰ ਵਾਲਿਆਂ ਨੇ। ਤੇ ਉੱਥੇ ਜਦੋਂ ਮੈਂ ਗਿਆ ਬਾਈ ਹਨਾ, ਤੇ ਇੱਕ ਭਰਾ ਨੇ ਮੈਨੂੰ ਪਛਾਣ ਲਿਆ, ਕਹਿੰਦੇ ਵੀਰੇ ਰੋਟੀ ਚਾਹ ਸਾਰਾ ਕੁਝ ਤੁਹਾਨੂੰ ਪਿਆ ਕੇ ਤੋਰਾਂਗੇ, ਮਤਲਬ ਇੰਨਾ ਮਤਲਬ ਇੱਜ਼ਤ ਮਾਣ ਜਿਹੜਾ ਆਪਣਾ ਕੀਤਾ ਮਤਲਬ ਹਨਾ ਉਹਨਾਂ ਨੇ। ਤੇ ਸੋ ਬਹੁਤ ਬਹੁਤ ਧੰਨਵਾਦ ਆ ਵੀਰੇ ਜਲੰਧਰ ਵਾਲੇ ਸਾਰਿਆਂ ਦਾ ਹਨਾ। ਤੇ ਉੱਧਰ ਗਿਆ ਸੀਗਾ ਮੈਂ ਤੇ ਮਤਲਬ ਬਹੁਤ ਜ਼ਿਆਦਾ ਪਿਆਰ ਬਖਸ਼ਿਆ ਜਲੰਧਰ ਵਾਲੇ ਸਾਰੇ ਹੀ ਘੈਂਟ ਆ ਬੰਦੇ ਹਨਾ, ਤੇ ਸਾਰਾ ਪੰਜਾਬ ਹੀ ਘੈਂਟ ਆ ਆਪਣਾ। ਤੇ ਜਲੰਧਰ ਵਾਲੇ ਨੇ ਮੈਨੂੰ ਮਤਲਬ ਬਾਈ ਹਨਾ ਬਹੁਤ ਘੈਂਟ ਯਾਰ ਇੱਜ਼ਤ ਮਾਣ ਕਰਿਆ ਵੀ ਇੱਕ ਨੇ ਨਹੀਂ ਬਹੁਤ ਸਾਰੇ ਭਰਾ ਮਿਲੇ ਹਨਾ, ਕਹਿੰਦੇ ਵੀਰੇ ਤੁਹਾਨੂੰ ਦੇਖਦੇ ਹੁੰਦੇ ਆ, ਕਿਉਂਕਿ ਜਿਹੜਾ ਚੰਗਾ ਬੰਦਾ ਕੰਮ ਕਰਦਾ ਨਾ ਬਾਈ ਹਨਾ, ਤੇ ਉਹਨੂੰ ਹਰ ਇੱਕ ਬੰਦਾ ਮਤਲਬ ਹੌਸਲਾ ਦਿੰਦਾ, ਪਿਆਰ ਬਖਸ਼ਦਾ ਹਨਾ। ਤੇ ਆਪਾਂ ਹੁਣ ਦੇਖਦੇ ਹਾਂ ਹਨਾ, ਤੇ ਆਪਾਂ ਕਈ ਵਾਰੀ ਗਲਤ ਵੀਡੀਓ ਵੀ ਪਾਉਂਦੇ ਆ, ਦੇਖੋ ਫੋਲੋਵਰ ਮੇਰੇ ਵੀ ਹਨਾ, ਮੈਂ ਵੀ ਵੀਰੇ ਦੇਖੋ ਗਲਤ ਵੀਡੀਓ ਪਾ ਸਕਦਾ ਹਨਾ, ਪਰ ਚੱਕਰ ਕੀ ਹੈ, ਪਰ ਬੰਦੇ ਦਾ ਓਨਾ ਨਾਂ ਨਹੀਂ ਰਹਿੰਦਾ ਹਨਾ, ਕਿਉਂਕਿ ਯਾਰ ਜਦੋਂ ਬੰਦਾ ਮਰਦਾ ਨਾ ਵੀਰੇ ਯਾਦ ਕਰਦਾ ਵੀ ਬੰਦਾ ਵਾਕਈ ਘੈਂਟ ਸੀ ਹਨਾ। ਸੋ ਇਹ ਗੱਲਾਂ ਬਾਤਾਂ ਸਮਝਣ ਵਾਲੀਆਂ ਹੁੰਦੀਆਂ, ਸੋਚਣ ਵਾਲੀਆਂ ਹੁੰਦੀਆਂ, ਠੀਕ ਆ। ਚੰਗੀਆਂ ਵੀਡੀਓ ਪਾ ਕੇ ਵੀ ਇੰਨੀ ਇੱਜ਼ਤ ਮਿਲਦੀ ਆ ਯਾਰ ਹਨਾ, ਤੇ ਫਿਰ ਮਾੜੀਆਂ ਪਾਉਣ ਦੀ ਕੀ ਲੋੜ ਆ ਬਾਈ ਹਨਾ। ਮਾੜੀਆਂ ਨਾ ਪਾਇਆ ਕਰੋ, ਚੰਗੀਆਂ ਵੀਡੀਓ ਪਾਇਆ ਕਰੋ। ਮੈਨੂੰ ਬਹੁਤ ਪਿਆਰ ਕਰਦੇ ਆ ਬਾਈ, ਲਵ you ਬਾਈ ਸਾਰੇ ਜਲੰਧਰ ਵਾਲਿਆਂ ਨੂੰ, ਧੰਨਵਾਦ ਸਾਰਿਆਂ ਦਾ ਜਿੰਨੇ ਵੀ ਮੈਨੂੰ ਪਿਆਰ ਕਰਦੇ ਹੋ। ਤੇ ਬਲੌਗ ਨੂੰ ਸ਼ੇਅਰ ਜ਼ਰੂਰ ਕਰ ਦਿਓ ਜਲੰਧਰ ਵਾਲੇ ਸਾਰੇ ਵੀਡੀਓ ਨੂੰ, ਚੱਕ ਦਿਓ ਫੱਟੇ ਮੇਰਾ ਵੀਰ ਬਣ ਕੇ ਹਨਾ। ਤੇ ਮੈਨੂੰ ਬਹੁਤ ਜ਼ਿਆਦਾ ਚਾਅ ਚੜਿਆ, ਮੈਂ ਘਰੇ ਆ ਕੇ ਮੇਰੀ ਮੰਨ ਲਾ ਹਨਾ ਮੰਮੀ ਨੂੰ ਦੱਸਿਆ ਵੀ ਮੰਮੀ ਮੰਨ ਲਾ ਜਲੰਧਰ ਮੈਂ ਜਦੋਂ ਗਿਆ ਉੱਥੇ ਜਾ ਕੇ ਹਨਾ ਵੀ ਮੰਨ ਲਾ ਮੈਨੂੰ ਕਿੰਨਾ ਆਦਰ ਸਤਿਕਾਰ ਕਰਿਆ ਸਾਰੀਆਂ ਭੈਣਾਂ ਨੇ, ਕਈ ਕੁੜੀਆਂ ਵੀ ਟੱਕਰੀਆਂ ਵਿਚਾਰੀਆਂ ਹਨਾ, ਤੇ ਕਈ ਮੁੰਡੇ ਵੀ ਟੱਕਰੇ ਹਨਾ। ਸੋ ਬਹੁਤ ਜ਼ਿਆਦਾ ਮਨ ਖੁਸ਼ ਹੋਇਆ ਨਾ। ਪੰਜਾਬ ਕਹਿੰਦੇ ਹੁੰਦਾ ਨਾ ਮਿੱਤਰੋ, ਪੰਜਾਬ ਸਾਡੀ ਸੋਨੇ ਦੀ ਚਿੜੀ ਹਨਾ। ਸੋ ਬਹੁਤ ਜ਼ਿਆਦਾ ਖੁਸ਼ੀ ਹੋਈ, ਬਹੁਤ ਜ਼ਿਆਦਾ ਹਨਾ। ਤੇ ਬਾਕੀ ਹੁਣ ਅੱਜ ਪਿੰਡ ਪਹੁੰਚੇ ਹੋਏ, ਅੱਜ ਕਈ ਦਿਨਾਂ ਤੋਂ ਪੂਰੇ ਨਜ਼ਾਰੇ ਲੈ ਰਹੇ ਹਾਂ ਤੇ ਤੁਹਾਡੇ ਪਿਆਰ ਦੀ ਲੋੜ ਹੈ। ਇਸੇ ਤਰ੍ਹਾਂ ਵਧੀਆ ਚੰਗਾ ਕੰਮ ਕਰੋ, ਮਾਂ ਪਿਓ ਦਾ ਨਾਂ ਰੋਸ਼ਨ ਕਰੋ, ਜਿਹੜਾ ਬੰਦਾ ਹਨਾ ਵਧੀਆ ਯਾਰ ਯਾਦ ਕਰੇ ਬੰਦਾ ਹਨਾ, ਕਿਉਂਕਿ ਮਾੜਾ ਕੰਮ ਤਾਂ ਵੀਰੇ ਕਿਸੇ ਨੂੰ ਗਾਲ ਕੱਢ ਦੋ, ਮਾੜਾ ਤਾਂ ਆਪਾਂ ਇੱਕ ਮਿੰਟ 'ਚ ਕਰੇ, ਪਰ ਚੰਗਾ ਕਰਨਾ ਬਹੁਤ ਔਖਾ ਹਨਾ। ਕੋਈ ਵੀ ਕੰਮ ਆ, ਚੰਗੀ ਖੁਰਾਕ, ਚੰਗਾ ਕੰਮ ਕਰਨਾ ਬਹੁਤ ਔਖਾ ਮਿੱਤਰੋ, ਇਹ ਕਿਸੇ ਕਿਸੇ ਦੀ ਪਚਦਾ। ਸੋ ਵਧੀਆ ਖੁਸ਼ ਰਿਹਾ ਕਰੋ, ਚੜ੍ਹਦੀ ਕਲਾ 'ਚ ਰਿਹਾ ਕਰੋ। ਸੋ ਹਮੇਸ਼ਾ ਸਾਰਿਆਂ ਨੂੰ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਜੇ ਵੀਡੀਓ ਵਧੀਆ ਲੱਗੀ ਤੁਹਾਡੇ ਭਰਾ ਦੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।